ਹੁਣ ਤੁਸੀਂ ਰੋਲ ਨਹੀਂ ਕਰਨਾ ਪ੍ਰਾਂਜਲ ਜੀ, ਤੁਹਾਡੀ ਵਾਰੀ ਹੋ ਗਈ ਹੈ। ਹੁਣ ਮਾਹੀ ਜੀ ਇੱਕ ਵਾਰੀ ਲੈਣੀ ਹੈ ਹੁਣ ਤੁਸੀਂ, ਠੀਕ ਹੈ? ਐਸ ਰੋਲ ਕਰਨਾ ਹੈ। 3 2 1 ਰੋਲ। ਏ ਆ ਗਈ ਮਾਹੀ ਜੀ ਵਾਰੀ।
ਗੁੱਸੇ 'ਚ ਕੀਤਾ ਸੀ ਹੁਣ ਵੀ ਆਉਂਦਾ ਕਿਉਂ ਨਹੀਂ।
ਓਕੇ, ਅੱਛਾ, ਇਹਦੇ 'ਚ ਵੀ ਇੱਕ ਛੋਟਾ ਜਿਹਾ ਟਵਿਸਟ ਹੈ। ਗੁਰਨਾਮ ਜੀ, ਇਹ ਕਿਊ ਕਾਰਡ ਤੁਸੀਂ ਫੜੋ
ਓਕੇ ਜੀ।
ਤੇ ਪ੍ਰਾਂਜਲ ਜੀ, ਆਹ ਕਿਊ ਕਾਰਡ ਤੁਸੀਂ ਫੜੋ। ਇਹ ਤੋਂ ਮਾਹੀ ਜੀ ਤੁਹਾਡਾ ਟਾਸਕ ਹੈ ਆਸਕ ਮੀ ਐਨੀਥਿੰਗ, ਠੀਕ ਹੈ? ਕੁਝ ਸਵਾਲ ਗੁਰਨਾਮ ਜੀ ਤੇ ਪ੍ਰਾਂਜਲ ਜੀ ਦੇ ਹੱਥ ਦੇ ਵਿੱਚ ਹੈਗੇ ਨੇ, they will ask you, ਉਹ ਪੁੱਛਣਗੇ, ਤੁਸੀਂ ਜਵਾਬ ਦੇਣਾ ਹੈ।
ਤੁਸੀਂ
ਜੇ ਓਨੈਸਟ ਜਵਾਬ ਹੋਣਗੇ ਫਿਰ ਤੁਹਾਨੂੰ ਪੁਆਇੰਟ ਮਿਲਣਗੇ। ਤੁਹਾਡੇ ਕੋਲ 2 ਪੁਆਇੰਟ ਜਿੱਤਣ ਦੀ ਇੱਥੇ ਕਸ਼ਮਤਾ ਹੈਗੀ ਹੈ। ਚਲੋ ਜੀ।
ਲਵ ਜਾਂ ਅਰੇਂਜ ਮੈਰਿਜ?
ਅਰੇਂਜ ਮੈਰਿਜ ਮੈਨੂੰ, ਕਿਉਂਕਿ ਇੱਦਾਂ ਲੱਗਦਾ ਵੀ ਤੁਸੀਂ ਚੀਜ਼ਾਂ ਬਿਹਤਰ ਤਰੀਕੇ ਸਮਝ ਲੈਂਦੇ ਹੋ, ਨਾ ਤੁਹਾਨੂੰ ਅਗਲਾ ਜਾਣਦਾ ਹੁੰਦਾ, ਨਾ ਤੁਸੀਂ ਉਹਨੂੰ ਜਾਣਦੇ ਹੁੰਦੇ ਹੋ, ਤਾਂ ਬੰਦਾ ਥੋੜ੍ਹਾ ਡਰ ਕੇ ਵੀ ਰਹਿੰਦਾ। ਲਵ 'ਚ ਉਹ ਡਰ ਦਾ ਸੁਭਾਅ ਹੈ, ਡਰਾਉਂਦਾ ਹੀ ਹੈ ਫਿਰ। ਅਤੇ ਮੈਨੂੰ ਇੱਦਾਂ ਲੱਗਦਾ ਲਵ ਮੈਰਿਜ ਠੀਕ ਹੈ। ਬਾਕੀ ਜੇ ਕੋਈ ਉੱਨੀ ਇੱਕੀ ਹੋ ਜਾਏ ਤਾਂ ਤੁਸੀਂ ਆਪਦੇ ਘਰਦਿਆਂ ਨੂੰ ਜਾ ਕੇ ਕਹਿ ਦਿਓ ਵੀ ਆਹ ਤੁਸੀਂ ਲੱਭਿਆ ਸੀ ਅਤੇ ਇਹਦੇ ਨਾਲ ਗੱਲ ਕਰੋ, ਸਿੱਧੀ ਸਿੱਧੀ ਜਿਹੜੀ ਸਾਫ਼ ਗੱਲ।
ਓਹੋ, ਓਕੇ, ਇੱਕਦਮ ਪੂਰਾ ਕੀ ਕਹਿੰਦੇ ਆ, ਸਾਫ਼ ਸਪਸ਼ਟ ਜਵਾਬ ਦਿੰਦੀ ਹੈ ਮਾਹੀ, ਇੱਕਦਮ ਠੋਕ ਕੇ। ਅੱਛਾ ਪ੍ਰਾਂਜਲ ਜੀ,
ਮਾਹੀ, ਪੇ ਡਿਸਪੈਰਿਟੀ ਬਾਰੇ ਕੀ ਵਿਚਾਰ ਨੇ?
ਕਾਹਦੇ ਬਾਰੇ?
ਜਿਹੜੀ ਪੇ ਡਿਸਪੈਰਿਟੀ, ਮਤਲਬ ਮਾਹੀ ਜੀ ਕਿ ਜਿੱਦਾਂ ਮੁੰਡੇ ਹੁੰਦੇ ਨੇ, ਐਕਟਰਸ ਹੁੰਦੇ ਨੇ, ਸਿੰਗਰ ਹੁੰਦੇ ਨੇ, ਉਹਨਾਂ ਨੂੰ ਵੱਧ ਪੈਸੇ ਮਿਲਦੇ ਨੇ ਕੁੜੀਆਂ ਦੇ ਕੰਪੈਰੀਟਿਵਲੀ।
ਕਿਹਦੇ ਬਾਰੇ
ਅੱਜ ਵੀ ਈਵਨ ਜਿਹੜੇ ਸਾਡੇ ਪੰਜਾਬੀ ਇੰਡਸਟਰੀ ਦੇ ਹਾਈਐਸਟ ਪੇਡ ਐਕਟਰਸ ਨੇ, ਉਹ ਆਪ ਵੀ ਇਹ ਗੱਲ ਕਹਿੰਦੇ ਨੇ ਵੀ ਮੁੰਡਿਆਂ ਦੇ ਕੰਪੈਰੀਟਿਵਲੀ, ਹੀਰੋਜ਼ ਦੇ ਕੰਪੈਰੀਟਿਵਲੀ ਉਹਨਾਂ ਨੂੰ ਘੱਟ ਪੇਮੈਂਟ ਮਿਲਦੀ ਹੈ ਜੇ ਉਹ ਆਪਣੀ ਪ੍ਰੋਡਕਸ਼ਨ ਹਾਊਸ 'ਚ ਕੰਮ ਨਾ ਕਰਨ। ਤੇ ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਪਤਾ ਨਹੀਂ, ਮੈਨੂੰ ਤਾਂ ਇੱਦਾਂ ਲੱਗਿਆ ਨਹੀਂ ਹਾਲੇ ਤੱਕ। ਜਦੋਂ ਜਦੋਂ ਮੈਂ ਕੰਮ ਕਰੂੰਗੀ, ਜੇ ਮੈਨੂੰ ਲੱਗੇਗਾ ਕਿ ਘੱਟ ਮਿਲ ਰਹੇ ਨੇ, ਫਿਰ ਮੈਂ ਇੱਥੇ ਆ ਕੇ ਜ਼ਰੂਰ ਕਹੂੰਗੀ ਵੀ ਮੈਨੂੰ ਘੱਟ ਮਿਲ ਰਹੇ ਨੇ ਹੀਰੋ ਦੇ ਮੁਕਾਬਲੇ। ਹਾਲੇ ਤਾਂ ਮੈਨੂੰ ਲੱਗਦਾ ਵੀ, ਮੈਨੂੰ ਇੱਦਾਂ ਲੱਗਦਾ ਕਿ ਕੁੜੀਆਂ ਕੋਲੇ ਨਾ ਵੱਧ ਤਾਕਤ ਹੁੰਦੀ ਹੈ ਆਪਣੇ ਆਪ ਨੂੰ ਦਿਖਾਉਣ ਦੀ। ਜੇ ਅੱਜ ਕੁੜੀਆਂ ਕੰਮ ਕਰ ਰਹੀਆਂ ਨੇ, ਰੀਲਜ਼ ਬਣਾ ਲੈਂਦੀਆਂ, ਸੂਟ ਪਾ ਲਿਆ, ਜੇ ਕਰ ਲਿਆ, ਉਹ ਕਰ ਲਿਆ, ਆਹ ਸਾਰੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਨੇ, ਅਸੀਂ ਕਰ ਸਕਦੇ ਹਾਂ, ਦਿਖਾ ਸਕਦੇ ਹਾਂ। ਮੁੰਡੇ ਜਿਹੜੇ ਮੇਲ ਮੁੰਡੇ ਨੇ, ਜਿਹੜੇ ਕਲਾਕਾਰ ਨਹੀਂ ਹੈ, ਕਲਾਕਾਰ ਦਾ ਪੈਸਾ ਲੈਣਾ ਬਣਦਾ ਕਿਉਂਕਿ ਉਹਨਾਂ ਕੋਲ ਗੁਣ ਹੈ, ਨਾਲ ਉਹ ਐਕਟ ਵੀ ਕਰ ਰਹੇ ਨੇ, ਤਾਂ ਉਹਨਾਂ ਦਾ ਪੈਸਾ ਲੈਣਾ ਬਣਦਾ।
ਹੂੰ
ਅਤੇ ਜਿਹੜੀ ਦੂਜੀ ਗੱਲ, ਜਿਹੜੇ ਨੋਰਮਲ ਆਰਟਿਸਟ ਨੇ ਮੁੰਡੇ, ਉਹ ਫਿਰ ਵੀ ਕਿਤੇ ਨਾ ਕਿਤੇ ਵਿਚਾਰੇ ਘੱਟ ਹੀ ਲੈ ਰਹੇ ਨੇ ਐਜ਼ ਕੰਪੈਰੀਟਿਵਲੀ ਕੁੜੀਆਂ ਜਿਹੜੇ ਗਾਣੇ 'ਚ ਕੰਮ ਕਰਦੇ ਆ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ। ਤਾਂ ਮੈਨੂੰ ਇੱਦਾਂ ਲੱਗਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਜਿਹੜੇ ਹਾਈਐਸਟ ਪੇਡ ਜਿਹੜੇ ਵੀ ਆਰਟਿਸਟ ਹੈਗੇ ਨੇ, ਕੀ ਕਹਿੰਦੇ ਆਰਟਿਸਟ ਵਾਈਜ਼, ਐਕਟਰ ਵਾਈਜ਼, ਅਤੇ ਉਹਨਾਂ ਦਾ ਬਣਦਾ ਕਿਉਂਕਿ ਨਾਲ ਸਾਰੇ ਤਾਂ ਕਲਾਕਾਰ ਨੇ।
ਹੂੰ ਹੂੰ
ਅਗਲਿਆਂ ਦਾ ਹੁਣ ਜਿਹਨੇ ਇੰਨਾ ਰੁਤਬਾ ਬਣਾਇਆ, ਉਹਦਾ ਪੈਸਾ ਲੈਣਾ ਬਣਦਾ ਹੀ ਹੈ।
ਠੀਕ ਹੈ, ਵੈਰੀ ਫਰੈਸ਼ ਪਰਸਪੈਕਟਿਵ, ਓਨੈਸਟਲੀ ਮੈਂ ਦੱਸਾਂ, very fresh perspective ਹੈ ਨਾ?
I really appreciate this perspective.
It's a new perspective.
ਇਹ ਸਾਰੇ ਐਂਗਲਸ ਤੋਂ ਗੱਲ ਨੂੰ ਦੇਖਿਆ ਔਰ ਮੈਨੂੰ ਬਹੁਤ ਚੰਗਾ ਲੱਗਿਆ answer।
As a male I think ਤੁਸੀਂ ਇਸ ਚੀਜ਼ ਨਾਲ ਹੋਰ ਵੀ
ਮੈਨੂੰ ਇਹ ਲੱਗਦਾ ਕਿ ਯਾਰ ਆਫ ਕੋਰਸ ਹੁਣ ਬਹੁਤ ਵਾਰੀ ਐ ਹੁੰਦਾ ਕਿ ਮੈਂ ਆਪਣੀ ਫਿਲਮ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਇਹਦੇ 'ਚ ਕੋਈ ਫੀਸ ਨਹੀਂ ਮਿਲੀ।
<laughs>
ਇਕੱਠੀ ਮਿਲਣੀ ਹੈ ਇਹਨਾਂ ਨੂੰ ਸਾਰੀ।
ਬਟ ਮੈਂ ਜਨਰਲੀ ਗੱਲ ਕਰ ਰਿਹਾ ਕਿ ਬਹੁਤ ਵਾਰ ਇਦਾਂ ਹੁੰਦਾ ਹੈ ਕਿ ਜਿੰਨੇ ਕੁ ਸਾਡੇ, ਫੋਰ ਐਗਜ਼ਾਮਪਲ, ਮੈਂ ਕਿਸੇ ਫਿਲਮ 'ਚ 5-6 ਗਾਣੇ ਗਾਏ ਤਾਂ ਮੇਰੀ ਐਕਚੁਅਲੀ ਫੀਸ ਉਹਨਾਂ 6 ਗਾਣਿਆਂ ਦੀ ਵੈਲਿਊ ਤੋਂ ਵੀ ਘੱਟ ਹੈ, ਤਾਂ ਐਕਟਿੰਗ ਤਾਂ ਮੈਂ ਫ੍ਰੀ 'ਚ ਹੀ ਕਰ ਰਿਹਾ।
Right
ਸੋ ਇਹ ਹਰ ਹਰ ਆਰਟਿਸਟ ਦੇ ਨਾਲ ਐਂ ਹੀ ਹੁੰਦਾ। ਸੋ ਤੁਸੀਂ ਜਿੰਨੀਆਂ ਸਰਵਿਸਿਜ਼ ਦਿੰਦੇ ਹੋ, ਉਹਦੇ ਅਕੋਰਡਿੰਗ ਹੀ ਤੁਹਾਨੂੰ ਕੰਮ ਮਿਲਦਾ। ਔਰ ਐਦਾਂ ਮੈਨੂੰ ਲੱਗਦਾ ਕਿ ਜਿਵੇਂ ਮਾਹੀ ਨੇ ਕਿਹਾ ਕਿ ਬਹੁਤ ਸਾਰੇ ਮੁੰਡੇ ਇਹੋ ਜਿਹੇ ਆ, ਕਈ ਵਾਰੀ ਜਦੋਂ ਮੈਂ ਗੁੱਡੀਆਂ ਪਟੋਲੇ ਕੀਤੀ ਸੀ ਤਾਂ ਸੋਨਮ ਦੇ ਕੰਪੈਰੀਟਿਵਲੀ ਮੇਰੀ ਫੀਸ ਬਹੁਤ ਘੱਟ ਸੀਗੀ, ਹਨਾ?
right.
ਸੋ ਇਹ ਨਹੀਂ ਹੁੰਦਾ ਕਿ ਆਪਾਂ ਇਹ ਲਾਈਨ ਹੀ ਖਿੱਚ ਦਈਏ ਕਿ ਹਮੇਸ਼ਾ ਮੁੰਡਿਆਂ ਨੂੰ ਜ਼ਿਆਦਾ ਫੀਸ ਮਿਲਦੀ ਹੈ। It's not the truth.
Okay, very very new and fresh perspective.